ਹੈਲੋ ਐਵਰੀਵਨ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਘਰਾਂ ਵਿੱਚ ਸਵਸਥ ਹੋਵੋਗੇ। ਗਾਇਸ, ਮੈਂ ਮਾਫੀ ਚਾਹੁੰਦੀ ਹਾਂ ਕਿ ਕਿੰਨੇ ਦਿਨਾਂ ਤੋਂ ਮੈਂ ਤੁਹਾਡੇ ਲਈ ਵੀਡੀਓ ਨਹੀਂ ਲੈ ਕੇ ਆਈ, ਲੇਕਿਨ ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਸਪੈਸ਼ਲੀ ਲੈ ਕੇ ਆਈ ਹਾਂ ਮਦਰਸ ਲਈ, ਕਿ ਸਾਰਿਆਂ ਦੇ ਘਰ ਵਿੱਚ ਛੋਟੇ ਬੱਚੇ ਹੁੰਦੇ ਆ ਤੇ ਖੇਲਦੇ ਕੁੱਦਦੇ ਆ ਤੇ ਗੰਦ ਪਾਉਂਦੇ ਆ ਤੇ ਖਿਲਾਰਾ ਪਾਉਂਦੇ ਆ ਤੇ ਉਹ ਬੈੱਡ 'ਤੇ ਵੀ ਛਾਲਾਂ ਮਾਰਦੇ ਨੇ ਤੇ ਜਿਹੜੀ ਆਪਣੀ ਬੈੱਡ ਦੀ bedsheet ਹੁੰਦੀ ਆ, ਉਹਨੂੰ ਖਰਾਬ ਕਰਦੇ ਰਹਿੰਦੇ ਆ। ਤੇ ਜਿਹੜੀ ਮਦਰ ਹੁੰਦੀ ਹੈ, ਉਹਦਾ ਜ਼ਿਆਦਾਤਰ ਟਾਈਮ ਇਹਨੂੰ ਸੈੱਟ ਕਰਨ 'ਚ ਹੀ ਗੁਜ਼ਰ ਜਾਂਦਾ ਆ। ਤੇ ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਇਹੀ ਲੈ ਕੇ ਆਈ ਹਾਂ ਕਿ ਬੈੱਡ ਦੀ bedsheet ਆਪਾਂ ਕਿਵੇਂ ਵਿਛਾਈਏ ਵਧੀਆ ਤਰੀਕੇ ਨਾਲ, ਕਿ ਬੱਚੇ ਜਿੰਨੇ ਮਰਜ਼ੀ ਉੱਤੇ ਖੇਡਦੇ ਰਹਿਣ ਪਰ ਉਹ ਨਾ ਖਿਲਰੇ। ਤੇ ਅੱਜ ਦਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹਾਂ, ਪਰ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਵੀ ਬਿਲਕੁਲ ਵੀ ਨਾ ਭੁੱਲਿਓ। ਚਲੋ ਕਰਦੇ ਆਪਾਂ ਵੀਡੀਓ ਨੂੰ ਸ਼ੁਰੂ। ਸੋ ਗਾਇਸ, ਮੈਂ ਬੈੱਡ ਸ਼ੀਟ ਨੂੰ ਆਪਣੇ ਬੈੱਡ 'ਤੇ ਚੰਗੀ ਤਰ੍ਹਾਂ ਵਿਛਾ ਲਿਆ, ਤੁਸੀਂ ਜਿਵੇਂ ਦੇਖ ਰਹੇ ਹੋ। ਤੇ ਅੱਜ ਕੱਲ੍ਹ ਵਾਲੇ ਜਿਹੜੇ ਬੈੱਡ ਚੱਲ ਰਹੇ ਨੇ ਛੋਟੇ, ਜਿਹੜੇ ਛੋਟੇ ਹੁੰਦੇ ਨੇ, ਨੀਵੇਂ ਹੁੰਦੇ ਨੇ, ਗੱਦੇ ਉੱਪਰ ਨੂੰ ਹੁੰਦੇ। ਤੇ ਆਹ ਵੀਡੀਓ ਉਹਨਾਂ ਵਾਸਤੇ ਨੇ ਜਿਨ੍ਹਾਂ ਦੇ ਬੈੱਡ ਛੋਟੇ ਨੇ, ਜਿਹੜੇ ਅੱਜ ਕੱਲ੍ਹ ਚੱਲਦੇ ਨੇ, ਤੇ ਉਹਨਾਂ 'ਤੇ bedsheet ਵਿਛਾਉਣੀ ਬਹੁਤ ਹੀ ਮੁਸ਼ਕਿਲ ਹੁੰਦੀ ਹੈ, ਮਿੰਟ 'ਚ ਖਿੱਲਰ ਜਾਂਦੀ ਹੈ, ਕਿਉਂਕਿ ਜਿਹੜੇ ਪੁਰਾਣੇ ਚੱਲਦੇ ਸੀ ਉਹਨਾਂ ਦੇ ਗੱਦੇ ਥੱਲੇ ਹੁੰਦੇ ਸੀ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਦੱਬ ਦਿੰਦੇ ਹੁੰਦੇ ਸੀ ਤੇ ਸਾਰਾ ਦਿਨ ਜੋ bedsheet ਸੀ ਉਹ ਖਿੱਲਰਦੀ ਨਹੀਂ ਸੀ। ਪਰ ਅੱਜ ਕੱਲ੍ਹ ਵਾਲੇ ਜਿਹੜੇ ਬੈੱਡ ਨੇ ਉਹਨਾਂ ਨੂੰ ਵਾਰ-ਵਾਰ ਸੈੱਟ ਕਰਨਾ ਪੈਂਦਾ ਆ। ਪਰ ਜਿਹੜਾ ਆਹ ਤਰੀਕਾ ਮੈਂ ਤੁਹਾਡੇ ਨਾਲ ਲੈ ਕੇ ਆਈ ਹਾਂ, ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਇਹ ਬਹੁਤ ਹੀ ਵਧੀਆ ਹੈ ਤੇ ਤੁਸੀਂ ਵੀ ਦੇਖਿਓ ਤੇ ਇਹਨੂੰ ਜ਼ਰੂਰ ਟਰਾਈ ਕਰਿਓ। ਕਰਦੇ ਆਪਾਂ ਵੀਡੀਓ ਨੂੰ ਸ਼ੁਰੂ। ਸੋ ਗਾਇਸ, ਆਪਾਂ ਸਾਰੀ bedsheet ਨੂੰ ਵਿਛਾ ਲਿਆ ਆ ਆਪਣੇ ਬੈੱਡ 'ਤੇ, ਜਿਵੇਂ ਤੁਸੀਂ ਦੇਖ ਰਹੇ ਹੋ। ਫਿਰ ਆਪਾਂ ਉਹਨੂੰ ਜਿਹੜੀ ਉੱਧਰ ਢੋਅ ਵਾਲੀ ਸਾਈਡ ਆ, ਉਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਦੱਬ ਦੇਣਾ ਆ ਉੱਧਰ ਵਾਲੀ ਸਾਈਡ ਤੋਂ। ਸੋ ਗਾਇਸ, ਆਹ ਦੇਖੋ, ਇੱਕ ਸਾਈਡ ਤੋਂ ਆਪਾਂ ਇਹਨੂੰ ਦੱਬ ਦੇਣਾ ਹੈ ਇੱਧਰੋਂ, ਜਿਵੇਂ ਤੁਸੀਂ ਦੇਖ ਰਹੇ ਹੋ, ਇੱਕ ਵਾਲੀ ਸਾਈਡ ਤੋਂ ਦੱਬ ਦੇਣਾ ਆ। ਆਹ ਸਾਈਡਾਂ ਵਾਲੀ ਸਾਈਡ ਆ ਤੇ ਮੂਹਰਲੋਂ ਤੁਸੀਂ ਥੋੜ੍ਹੀ ਜਿਹੀ ਇੰਨੀ ਕੁ ਦੱਬੋਗੇ। ਆਹ ਦੇਖੋ ਗਾਇਸ, ਫਿਰ ਜਿਹੜਾ ਆਹ ਵਾਲਾ ਉੱਪਰ ਵਾਲਾ ਪਾਰਟ ਰਹਿ ਗਿਆ, ਉੱਪਰ ਵਾਲਾ ਪਾਰਟ ਰਹਿ ਗਿਆ, ਤੁਸੀਂ ਦੇਖ ਰਹੇ ਹੋ, ਇਹਨੂੰ ਹੁਣ ਆਪਾਂ ਐਵੇਂ ਥੱਲੇ ਨੂੰ ਦੱਬ ਦਾਂਗੇ। ਇੱਥੋਂ ਪੂਰੀ ਕੱਸ ਕੇ ਦੱਬੀ ਗਈ ਹੈ ਚਾਦਰ, ਤੁਸੀਂ ਦੇਖ ਰਹੇ ਹੋ। ਫਿਰ ਜਿਹੜੀਆਂ ਸਾਈਡਾਂ ਤੋਂ ਬਾਕੀ ਦੀ ਰਹਿ ਗਈ, ਉਹ ਆਪਾਂ ਸਾਰੀ ਦੱਬ ਦਾਂਗੇ। ਆਹ ਦੇਖੋ ਕਿਵੇਂ ਕੱਸੀ ਹੋਈ ਤੇ ਬਿਲਕੁਲ ਸਫਾਈ ਨਾਲ ਨਜ਼ਰ ਆ ਰਹੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਸੋ ਗਾਇਸ, ਇੱਕ ਵਾਰੀ ਫੇਰ ਮੈਂ ਦੁਬਾਰਾ ਤੁਹਾਨੂੰ ਦਿਖਾਉਂਗੀ। ਆਹ ਦੇਖੋ, ਜਿਹੜੀ ਸਾਈਡ ਵਾਲੀ ਹੁੰਦੀ ਆ, ਇਹਨੂੰ ਇੱਕ ਵਾਰੀ ਆਪਾਂ ਦਬਾਵਾਂਗੇ, ਸਾਈਡ ਵਾਲੀ ਜਿਹੜੀ bedsheet ਹੁੰਦੀ ਹੈ ਕੋਰਨਰ ਤੋਂ। ਤੇ ਆ ਮੂਹਰਲੀ ਜਿਹੜੀ ਰਹਿ ਗਈ, ਆ ਸਾਈਡ ਵਾਲੀ ਇੱਕ ਵਾਰੀ ਆਪਾਂ ਦੱਬਤੀ। ਫਿਰ ਜਿਹੜਾ ਮੂਹਰ ਵਾਲਾ ਪਾਰਟ ਹੈ ਨਾ, ਇਹਨੂੰ ਆਪਾਂ ਥੋੜ੍ਹੀ ਜਿਹੀ ਅੱਗੋਂ ਥੋੜ੍ਹੀ ਜਿਹੀ ਹੋਰ ਦੱਬਾਂਗੇ, ਇਹਨੂੰ ਮੂਹਰੋਂ ਮੂਹਰੋਂ ਦੱਬਾਂਗੇ ਥੋੜ੍ਹਾ ਜਿਹਾ। ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ, ਇਹਨੂੰ ਦੱਬ ਕੇ ਹੁਣ ਉੱਪਰ ਵਾਲਾ ਪਾਰਟ ਰਹਿ ਗਿਆ ਨਾ ਥੋੜ੍ਹਾ ਜਿਹਾ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੱਬ ਦਾਂਗੇ ਨੀਚੇ ਨੂੰ। ਐਵੇਂ ਐਵੇਂ ਜਿਹੜਾ ਤਰੀਕਾ ਹੈ, ਇਹਦੇ ਨਾਲ bedsheet ਜਿਹੜੀ ਕੱਸ ਕੇ ਪੂਰੀ ਦੱਬੀ ਜਾਂਦੀ ਹੈ ਅਤੇ ਖਿੱਲਰਨ ਦਾ ਚਾਂਸ ਬਿਲਕੁਲ ਵੀ ਨਹੀਂ ਰਹਿੰਦਾ। ਅਤੇ ਮੈਂ ਤਾਂ ਆਪਣੇ ਘਰਾਂ ਵਿੱਚ ਐਵੇਂ ਹੀ ਚੱਦਰ ਨੂੰ ਵਿਛਾਉਂਦੀ ਹਾਂ ਅਤੇ ਮੇਰੀ ਚੱਦਰ ਐਵੇਂ ਦੀ ਐਵੇਂ ਪਈ ਰਹਿੰਦੀ ਹੈ ਜਦੋਂ ਤੱਕ ਮੈਂ ਨਾ ਉਹਨੂੰ ਛੇੜਾਂ। ਅਤੇ ਇੱਕ ਵਾਰੀ ਫਿਰ ਮੈਂ ਤੁਹਾਨੂੰ ਦੁਬਾਰਾ ਦੱਸੂੰਗੀ। ਆਹ ਦੇਖੋ ਗਾਇਸ, ਜਿਹੜਾ ਸਾਈਡ ਵਾਲਾ ਪਾਰਟ ਹੁੰਦਾ ਨਾ, ਇੱਕ ਮੂਹਰੇ ਹੁੰਦਾ, ਦੋ ਸਾਈਡਾਂ 'ਤੇ ਹੁੰਦਾ ਨਾ, ਉਹਨੂੰ ਦੱਬ ਲੈਣਾ ਇੱਕ ਵਾਰੀ। ਐਵੇਂ ਮੂਹਰੋਂ ਚੱਕ ਲੈਣਾ ਹੈ ਅਤੇ ਮੂਹਰੋਂ ਇੱਕ ਵਾਰੀ ਐਵੇਂ ਦੱਬ ਦੇਣਾ ਹੈ। ਸਾਈਡ ਤੋਂ ਦੱਬ ਕੇ, ਫਿਰ ਮੂਹਰੋਂ ਦੱਬ ਕੇ ਥੋੜ੍ਹੀ ਜਿਹੀ, ਫਿਰ ਜਿਹੜਾ ਮੂਹਰਲਾ ਥੋੜ੍ਹਾ ਜਿਹਾ ਪਾਰਟ ਰਹਿ ਗਿਆ, ਉਹਨੂੰ ਹੁਣ ਦੱਬ ਦੇਣਾ ਹੈ। ਆਹ ਦੇਖੋ, ਦੱਬੀ ਗਈ, ਕਿੰਨੀ ਸਫਾਈ ਨਾਲ ਨਜ਼ਰ ਆ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ। ਅਤੇ ਹੁਣ ਜਿਹੜੇ ਵਿਚਕਾਰਲੇ ਰਹਿ ਗਏ ਪਾਰਟ, ਉਹਨਾਂ ਨੂੰ ਚੰਗੀ ਤਰ੍ਹਾਂ ਦੱਬ ਦੇਣਾ ਹੈ, ਕਿਉਂਕਿ ਸਾਈਡਾਂ ਤੋਂ ਤਾਂ ਆਪਾਂ ਕਰ ਹੀ ਚੁੱਕੇ ਹਾਂ ਅਤੇ ਹੁਣ ਵਿਚਾਲੇ ਰਹਿ ਗਿਆ ਨਾ, ਉਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਦੱਬ ਦਾਂਗੇ। ਆਹ ਦੇਖੋ, ਸਾਈਡਾਂ ਤੋਂ ਵੀ ਕਰ ਲਾਂਗੇ, ਸਾਈਡਾਂ ਤੋਂ ਜਿਹੜਾ ਥੋੜ੍ਹਾ ਬਹੁਤ ਰਹਿ ਗਿਆ ਕੱਸ ਕੇ। ਆਹ ਦੇਖੋ, ਉੱਧਰੋਂ ਵੀ ਥੋੜ੍ਹੀ ਜਿਹੀ ਰਹਿ ਗਈ ਕੋਰਨਰ ਤੋਂ, ਢੋਅ ਵਾਲੀ ਸਾਈਡ ਤੋਂ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਦੱਬ ਦਾਂਗੇ। ਇਸ ਤਰੀਕੇ ਨਾਲ ਗਾਇਸ ਆਪਣੀ ਚੱਦਰ ਬਿਲਕੁਲ ਵੀ ਨਹੀਂ ਖਿੱਲਰਦੀ ਅਤੇ ਸਾਰਾ ਦਿਨ ਉਵੇਂ ਹੀ ਰਹਿੰਦੀ ਹੈ, ਚਾਹੇ ਬੱਚੇ ਕਿੰਨੀ ਮਰਜ਼ੀ ਖੇਡੀ ਜਾਵੇ, ਕਿੰਨਾ ਮਰਜ਼ੀ ਕੁੱਦੀ ਜਾਵੇ, ਪਰ ਇਹ ਖਰਾਬ ਨਹੀਂ ਹੁੰਦੀ। ਆਹ ਦੇਖੋ ਮੈਨੂੰ ਗਾਇਸ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਹੈ, ਵੇਖਣ 'ਚ ਵੀ ਵਧੀਆ ਲੱਗ ਰਹੀ ਹੈ ਅਤੇ ਇਹਦੇ ਕੋਰਨਰ ਵੀ ਬਿਲਕੁਲ, ਹੁਣ ਇਹਨੂੰ ਕਿੰਨਾ ਮਰਜ਼ੀ ਬੱਚੇ ਖੇਡੀ ਜਾਣ ਇਹਦੇ ਉੱਤੇ, ਪਰ ਇਹ ਖਿੱਲਰੂਗੀ ਨਹੀਂ। ਸੋ ਗਾਇਸ, ਇਹ ਤਰੀਕਾ ਸਭ ਤੋਂ ਬੈਸਟ ਹੈ।
ਸੋ ਗਾਇਸ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਤੁਸੀਂ ਇਹ ਵਾਲੀ ਟ੍ਰਿਕ ਨੂੰ ਜ਼ਰੂਰ ਅਪਣਾ ਕੇ ਵੇਖਿਓ ਤੇ ਅੱਗੇ ਵੀ ਅਸੀਂ ਹੋਰ ਨਵੀਆਂ ਨਵੀਆਂ ਵੀਡੀਓ ਤੁਹਾਡੇ ਨਾਲ ਲੈ ਕੇ ਆਉਂਦੇ ਰਹਾਂਗੇ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਬੈਲ ਆਈਕਨ ਤੇ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਕੋਈ ਵੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ। Thank you so much.